ਇਹ ਕੁੜੀ ਉਹਦੇ ਖਾ ਰਹੇ ਆ।
ਸਲੋਨੀ ਵੀ ਤੈਨੂੰ ਸਮਝਾਇਆ ਸੀ ਬੇਟਾ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪਾਣੀ ਦੇ, ਪਾਣੀ ਛਿੜਕ ਦੇ ਠੰਡਾ।
ਨਹੀਂ ਖੜੀ ਹੋ ਪੁੱਤ।
ਸਿਰਾਣਾ ਲਗਾ ਦੇ।
ਠੰਡਾ ਪਾਣੀ ਦਾ।
ਨਹੀਂ ਖੜੀ ਹੋ ਪੁੱਤ।
ਨੱਕ ਦੱਬ ਦੋ, ਨੱਕ।
ਰੁਕੋ, ਇਧਰ ਕਰਨਾ, ਮੂੰਹ ਸਿੱਧਾ ਕਰੋ ਸਲੋਨੀ।
ਨੱਕ ਦੱਬ ਦੇ, ਨੱਕ ਦੱਬ, ਨੱਕ ਦੱਬ ਕੇ ਰੱਖ।
ਹਾਂਜੀ, ਕੀ ਨਾਮ ਹੈ ਤੁਹਾਡਾ?
ਸਲੋਨੀ।
ਅਹ ਕਿਹੜੀ ਤਰੀਕ ਨੂੰ ਬੇਟਾ ਜਾਂਦਾ, ਕੀ ਨਾਮ ਹੈ ਉਹਦਾ? Ayodhya Ram Mandir ਜਾਂਦਾ, ਕਿਹੜੀ ਤਰੀਕ ਨੂੰ ਜਾਂਦਾ ਹੈ?
ਮੇਰਾ ਬੇਟਾ ਸ਼ੁੱਕਰਵਾਰ ਨੂੰ ਗਿਆ ਥਾ ਜੀ। ਸ਼ੁੱਕਰਵਾਰ ਗਿਆ ਥਾ ਮੇਰਾ ਬੇਟਾ। ਉਰੋਂ ਦੀ ਬੱਸ ਗਈ ਥੀ, ਕਾਰਤਿਕ ਨਾਮ ਹੈ ਉਸਕਾ, ਚੌਦਾਂ ਸਾਲ ਦਾ ਉਹ। ਉਰੋਂ ਦੀ ਬੱਸ ਗਈ ਥੀ ਕੇਦਾਰਨਾਥ ਮੰਦਰ ਤੋਂ। ਅਸੀਂ ਉਸ 'ਚ ਭੇਜਿਆ ਤਾ ਬਸ। ਅਸੀਂ ਭੇਜ ਹੀ ਨਹੀਂ ਰਹੇ ਤੇ ਜੀ ਉਸਨੂੰ, ਬੱਚੇ ਨੂੰ। ਕਿਉਂ ਕਦੇ ਅਸੀਂ ਉਹਨੂੰ ਕਦੇ ਵੀ ਆਪਣਾ ਇਕੱਲਾ ਨਹੀਂ ਭੇਜਿਆ, ਜਾਂ ਆਪਣੀ ਦਾਦੀ ਨਾਲ ਜਾਂ ਆਪਣੇ ਪਾਪਾ ਨਾਲ ਜਾਂ ਉਹ ਮੇਰੇ ਨਾਲ। ਉਹ ਇਸ ਤਰ੍ਹਾਂ ਹੀ ਜਾਂਦੇ ਆ ਸਾਡੇ ਦੋਨੋਂ ਬੱਚੇ ਜੀ, ਕਦੇ ਇਕੱਲੇ ਨਹੀਂ ਭੇਜੇ। ਅਤੇ ਬਸ ਨਾ ਜਿੱਥੇ ਉਹ ਮੇਰਾ ਬੱਚਾ ਚਮਨ ਡਾਕਟਰ ਦੇ ਸਿੱਖਣ ਜਾਂਦਾ ਤਾ, ਉੱਥੇ ਮੁੰਡੇ ਮਾਂਡੇ ਆ ਵੀ ਜਿਵੇਂ ਸਿੱਖਦੇ ਨੇ, ਉਹ ਜ਼ਬਰਦਸਤੀ ਕਰਦੇ, ਆਂਟੀ ਭੇਜ ਦਿਓ। ਕਦੇ ਦਾਦੀ ਨੂੰ ਫੋਨ ਕਰਨ, ਕਦੀ ਇਹਦੇ ਪਾਪਾ ਨੂੰ ਫੋਨ। ਇਹਦੇ ਪਾਪਾ ਕਹਿੰਦੇ ਮੈਂ ਨਹੀਂ ਭੇਜਣਾ ਹੈਗਾ, ਮੇਰੇ ਕੋਲ ਮੈਂ ਭੇਜ ਨਹੀਂ ਸਕਦਾ, ਮੈਂ ਕਦੇ ਅੱਖਾਂ ਤੋਂ ਦੂਰ ਨਹੀਂ ਕਰਿਆ ਇਕੱਲੇ ਨੂੰ। ਉਹ ਨਹੀਂ ਮੰਨਿਆ ਜੀ। ਇਹ ਬੱਚੇ ਦੀ ਪੰਜ ਚਾਰ ਦਿਨ ਪਹਿਲਾਂ ਹੀ ਸਲਾਹ ਬਣੀ ਤੀ ਜੀ ਭੇਜਣ ਦੀ, ਹਾਂ ਹੋਈ ਤੀ, ਪਰ ਅਸੀਂ ਕੋਈ ਵੀ ਨਾ ਭੇਜਣ ਦੇ ਹੱਕ 'ਚ ਹੀ ਸਾਰੇ ਤੇ ਕਿ ਅਸੀਂ ਨਹੀਂ ਭੇਜਣਾ ਬੱਚੇ ਨੂੰ। ਸਾਡਾ ਬੱਚਾ ਵੀ ਸਾਡੇ ਨਾਲ ਤਾਂ ਉਹ ਵੀ ਕਹਿ ਰਿਹਾ ਤਾ, ਮੰਮੀ ਪਾਪਾ ਜਿਵੇਂ ਤੁਸੀਂ ਕਹੋਗੇ ਉਵੇਂ ਮੈਂ ਕਰਾਂਗਾ, ਮੈਂ ਨਹੀਂ ਜਾਂਦਾ। ਉਹਨੂੰ ਫਿਰ ਉਹਦੀ ਹਾਂ ਕਰਾਈ ਜੀ ਉਸ ਮੁੰਡੇ ਨੇ ਫੋਨ ਕਰ ਕਰਕੇ, ਦਿਨ 'ਚ ਪਤਾ ਨਹੀਂ ਕਿੰਨੇ ਫੋਨ ਕਰਦਾ। ਫਿਰ ਅਸੀਂ ਕੇਦਾਰਨਾਥ ਮੰਦਰ ਉਹਨੂੰ ਬੱਸ 'ਚ ਦੋ ਵਜੇ ਚੜ੍ਹਾ ਕੇ ਆਏ। ਚਮਨ ਡਾਕਟਰ ਨੂੰ ਦੀ ਦਾਦੀ ਛੱਡਣ ਗਈ ਸੀ ਜੀ ਕਾਰਤਿਕ ਦੀ। ਉਹਨੂੰ ਚਮਨ ਡਾਕਟਰ ਨੂੰ ਵਾਰ ਵਾਰ ਕਹਿ ਕੇ ਆਈ ਕਿ ਅਸੀਂ ਕਦੇ ਵੀ ਆਪਣਾ ਬੱਚਾ ਇਕੱਲਾ ਨਹੀਂ ਭੇਜਿਆ ਘਰ ਤੋਂ, ਇਸ ਦਾ ਧਿਆਨ ਨਾਲ ਪੂਰਾ ਪੂਰਾ ਧਿਆਨ ਰੱਖਿਓ, ਤੁਹਾਡੇ ਹਵਾਲੇ ਕਰਕੇ ਜਾ ਰਹੀ ਹਾਂ।
ਰੋਣਾ ਨਹੀਂ, ਪਹਿਲਾਂ ਕੋਈ ਗੱਲ ਕਰ।
ਫਿਰ ਬੱਸ ਤੋਂ ਨੀਚੇ ਉਤਰ ਕੇ, ਫਿਰ ਬੱਸ ਉੱਪਰ ਚੜ੍ਹ ਕੇ, ਫਿਰ ਹੱਥ ਜੋੜ ਕੇ ਕਹਿ ਕੇ ਆਈ ਕਿ ਮੇਰੇ ਪੋਤੇ ਦਾ ਪੂਰਾ ਧਿਆਨ ਰੱਖਿਓ, ਕਿ ਫਿਰ ਵੀ ਇਹ ਸਮਝਦਾਰ ਤਾਂ ਹੈਗਾ, ਲੇਕਿਨ ਇਹਨੂੰ ਫਿਰ ਵੀ ਕੁਛ ਨਹੀਂ ਪਤਾ, ਇਸਕਾ ਪੂਰਾ ਪੂਰਾ ਧਿਆਨ ਰੱਖਿਓ। ਹਜੇ ਮੇਰਾ ਬੱਚਾ ਸ਼ਨੀਵਾਰ ਗਿਆ ਜੀ, ਨਾ ਸ਼ਨੀਵਾਰ ਉੱਥੇ Ayodhya ਪਹੁੰਚਿਆ, ਮੇਰੇ ਨਾਲ ਗੱਲਬਾਤ ਪੂਰੀ ਕੀਤੀ ਉਸਨੇ, ਮੰਮਾ ਮੈਂ ਪਹੁੰਚ ਗਿਆ ਠੀਕ ਠਾਕ, ਹੁਣ ਮੈਂ ਹੋਟਲ ਜਾ ਰਿਹਾ, ਫਿਰ ਅਸੀਂ ਉੱਥੋਂ ਚਾਰ ਵਜੇ ayodhya ਜਾਵਾਂਗੇ। ਮੈਂ ਕਿਹਾ ਠੀਕ ਹੈ ਪੁੱਤ, ਧਿਆਨ ਰੱਖੀ ਆਪਣਾ, ਕਿਸੇ ਬੜੇ ਬੰਦੇ ਦੇ ਨਾਲ ਰਹੀਂ। ਕਹਿੰਦਾ ਠੀਕ ਹੈ ਮੰਮੀ। ਅਤੇ ਉਹਨੂੰ ਫੋਨ ਫੋਨ ਅਸੀਂ ਪਿਆ ਦੇ ਕੇ ਸਾਰਾ ਭੇਜਿਆ ਹੋਇਆ ਤਾ। ਉਹ ਵਿਚਾਰਾ ਜਦ ਉੱਥੇ ਨਹਾਉਣਾ, ਇਹਨਾਂ ਨੇ ਨਾ ਉੱਥੇ ਜਾ ਕੇ ਬੱਸ ਦੀਆਂ ਦੋ ਟੀਮਾਂ ਬਣਾ ਲਈਆਂ ਹੋਣੀਆਂ ਜੀ, ਸਾਨੂੰ ਕੁਛ ਨਹੀਂ ਪਤਾ। ਹੁਣ ਸਾਨੂੰ ਗੱਲਾਂ ਪੂਰੀ ਪੂਰੀ ਪਤਾ ਲੱਗ ਰਹੀਆਂ। ਅੱਜ ਤਿੰਨ ਦਿਨ ਹੋ ਗਏ ਮੇਰੇ ਬੱਚੇ ਨੂੰ ਲਾਪਤਾ ਹੋਏ ਨੂੰ। ਉੱਥੇ ਜਾ ਕੇ ਮੇਰੇ ਬੱਚੇ ਨੂੰ ਢਾਈ ਵਜੇ ਭੇਜਤਾ, ਜਾਓ ਨਹਾ ਆਓ। ਉੱਥੇ ਕੋਈ ਸਰਯੂ ਨਦੀ ਹੋਏਗੀ ਜੀ, ਕਿ ਉੱਥੇ ਜਾ ਕੇ ਪੱਚੀ ਬੰਦਿਆਂ ਨੂੰ ਪਹਿਲਾਂ ਕੱਢਤਾ, ਜਿਹੜੇ ਆਪ ਬੜੇ ਨੇ, ਜਨਾਨੀਆਂ ਨੇ, ਅਤੇ ਉਹ ਸਾਰੇ ਬਾਅਦ 'ਚੋਂ ਗਏ ਆ ਜੀ। ਉਹ ਵੀ ਤਾਂ ਗਏ ਨੇ ਜਦ ਇਹ ਹਾਦਸਾ ਹੋ ਗਿਆ ਜੀ। ਸਾਡੇ ਕੋਲ ਤਾਂ ਫੋਨ ਸਾਢੇ ਛੇ ਵਜੇ ਆਇਆ ਇਹਦੇ ਕਾਰਤਿਕ ਦੇ ਪਾਪਾ ਕੋਲ ਕਿ ਤੁਹਾਡਾ ਬੱਚਾ ਨਹੀਂ ਲੱਭ ਰਿਹਾ, ਲੇਕਿਨ ਕਿਸੇ ਨੇ ਇਹ ਨਹੀਂ ਦੱਸਿਆ ਕਿ ਬੱਚੇ ਨਾਲ ਡੁੱਬਣ ਦਾ ਕੋਈ ਹਾਦਸਾ। ਸਾਨੂੰ ਇਹ ਕਿਹਾ ਕਿ ਗੁੰਮ ਗਿਆ।